ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ। ਆਏ ਦਿਨ ਅਸੀਂ ਤੁਹਾਨੂੰ ਵੀਡੀਓ ਦਿਖਾਉਂਦੇ ਰਹਿੰਦੇ ਕਿ ਨਹਿਰ ਤੇ ਕਿੰਨਾ ਕੁ ਡੇਂਜਰ ਏਰੀਆ ਵਾ, ਕਿੰਨੇ ਕਿਤੇ ਐਕਸੀਡੈਂਟ ਹੁੰਦੇ ਆ, ਕਿੱਦਾਂ ਇਹ ਡੋਲਾ ਨੀਵਾਂ ਹੋ ਗਿਆ। ਨਹਿਰ ਦੀ ਜਿਹੜੀ ਨਵੀਂ ਬਣ ਰਹੀ ਸੜਕ ਆ, ਉਹ ਨਹਿਰ ਦੇ ਤੋਂ ਘੱਟੋ ਘੱਟ 2.5-3 ਫੁੱਟ ਉੱਚੀ ਹੋ ਗਈ ਆ। ਇੱਥੇ ਕਦੇ ਵੀ ਕੋਈ ਵੱਡਾ ਐਕਸੀਡੈਂਟ ਹੋ ਸਕਦਾ। ਆਓ ਤੁਹਾਨੂੰ ਰਾਹਗੀਰਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਕਿ ਇੱਥੇ ਕਿੱਦਾਂ ਐਕਸੀਡੈਂਟ ਆ। ਇਹ 108 ਸੰਤ ਬਾਬਾ ਹਰੀ ਸਿੰਘ ਨੈਕੀ ਵਾਲੇ ਗੁਰਦੁਆਰਾ ਹਰੀਸਰ ਦੇ ਕੋਲੋਂ ਅਸੀਂ ਲਾਈਵ ਹੋ ਰਹੇ ਹਾਂ। ਇੱਥੇ ਆਹ ਦੇਖੋ ਜੀ, ਆਹ ਜਿਹੜੀ ਆ ਆਹ ਵਾ ਇੱਥੇ।
ਕੋਈ ਵੀ ਹਾਦਸਾ ਹੋ ਹਾਂਜੀ।
ਆਹ ਦੇਖੋ ਕਿ ਆਹ ਸਿਰਫ 6 ਇੰਚ ਦਾ ਫਰਕ ਆ ਪੱਕੀ ਸੜਕ ਦਾ, ਤਾਂ ਉਹ ਡੋਲਾ ਜਿਹੜਾ ਵਾ ਉਹ ਘੱਟੋ ਘੱਟ 2 ਫੁੱਟ ਨੀਵਾਂ ਵਾ। ਹਾਂਜੀ।
ਹਾਂਜੀ, ਹਾਂਜੀ।
ਕੀ ਨਾਂ ਜੀ? ਕੀ ਨਾਂ?
ਹਾਂਜੀ, ਠੇਕੇਦਾਰ ਰੇਸ਼ਮ ਸਿੰਘ ਜੀ।
ਅੱਛਾ ਜੀ, ਆਹ ਡੋਲੇ ਦੀ ਕੀ ਮੰਗ ਕਰਦੇ ਆ?
ਇੱਥੇ ਜੀ ਕੋਈ ਵੀ ਖਤਰਾ, ਕੋਈ ਵੀ ਇਨਸਾਨ ਡਿੱਗ ਸਕਦਾ ਬੱਚੇ ਦੇ ਜੀ।
ਹਾਂਜੀ।
ਇਹ ਬਣਾਇਆ ਜਾਵੇ ਜੀ ਇਹ।
ਠੀਕ ਹੈ ਜੀ।
ਹਾਂਜੀ।
ਹਾਂਜੀ ਭਾਜੀ, ਆਪਣਾ ਕੀ ਨਾਂ ਜੀ?
ਮੇਰਾ ਨਾਮ ਮੋਹਨ ਲਾਲ ਖੰਨਾ ਜੀ।
ਹਾਂਜੀ, ਕੀ ਸਰਕਾਰ ਤੋਂ ਮੰਗ ਕਰਦੇ ਆ?
ਅਸੀਂ ਮੰਗ ਇਹ ਕਰਦੇ ਹਾਂ, ਸਾਡੇ ਕੋਲ ਗੁਰਦੁਆਰਾ ਬਹੁਤ ਵੱਡਾ ਆ, ਹਾਂਜੀ। ਨਾਲੇ ਸਟੇਡੀਅਮ ਆ, ਇੱਥੇ ਟ੍ਰੈਫਿਕ ਜ਼ਿਆਦਾ ਆ, ਲੁੱਕ ਲੁੱਕ ਪੈ ਗਈ ਆ।
ਸੰਗਤ ਬਹੁਤ ਆਉਂਦੀ ਜਾਂਦੀ ਇੱਥੇ।
ਹਾਂਜੀ, ਸੰਗਤ ਬਹੁਤ ਆਉਂਦੀ ਜਾਂਦੀ ਆ।
ਕਈ ਆਊਟ ਆਫ ਏਰੀਆ ਦੇ ਹੁੰਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ।
ਉਹਨਾਂ ਨੂੰ ਪਤਾ ਨਹੀਂ ਹੁੰਦਾ, ਜਿਹੜੇ ਜਾਣਦੇ ਉਹ ਵੀ ਭਾਜੀ ਵੇਲੇ ਹੋ ਸਕਦੇ।
ਹਾਂਜੀ।
ਇਹਦੀ ਅਸੀਂ ਮੰਗ ਕਰਦੇ ਵੀ
ਇੱਕ ਦੋ ਵਾਰ ਬੰਦੇ ਡਿੱਗੇ ਵੀ ਆ ਵਿੱਚ ਜੀ ਇਹਦੇ।
ਅੱਛਾ ਜੀ।
ਹਾਂਜੀ, ਇੱਕ ਦੋ ਵਾਰ ਬੰਦੇ ਡਿੱਗੇ ਵੀ ਵਿੱਚ ਇਹਦੇ।
ਪਸ਼ੂ ਵੀ ਆਏ ਦਿਨ, ਗਾਈਆਂ ਡਿੱਗਦੇ ਰਹਿੰਦੇ ਜੀ। ਹਾਂਜੀ ਭਾਜੀ, ਆਪਣਾ ਕੀ ਨਾਂ?
ਆਪਣਾ ਲਾਲ ਚੰਦ ਹੈ ਜੀ।
ਕਿਹੜਾ ਪਿੰਡ ਹੈ ਜੀ?
ਬਚਨਾ ਕਲਾਂ ਜੀ।
ਅੱਛਾ ਜੀ।
ਹਾਂਜੀ।
ਇਹ ਤੁਹਾਡੇ ਪਿੰਡਾਂ ਨੂੰ ਵੀ ਸਾਰੇ ਡੋਲਾ ਨੀਵਾਂ ਹੀ ਆ?
ਹਾਂਜੀ, ਨੀਵਾਂ ਜੀ।
ਅੱਛਾ, ਬੰਦੇ ਡਿੱਗਣ ਦਾ ਖਤਰਾ ਕਿ ਨਹੀਂ?
ਬਹੁਤ ਜੀ, ਖਤਰਾ ਬਹੁਤ ਹੈ ਜੀ।
ਹਾਂਜੀ।
ਹਾਂਜੀ, ਇਹ ਡੋਲਾ ਬਣਨਾ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ।
ਆਹ ਦੇਖੋ ਕਿ ਮੈਂ ਤੁਹਾਨੂੰ ਦਿਖਾਲਦਾ ਵਾਂ। ਆਹ ਦੇਖੋ, ਸਿਰਫ 6 ਇੰਚ ਦਾ, ਨਹਿਰ ਦੇ ਵਿੱਚ ਇਸ ਵੇਲੇ 10 ਤੋਂ 12 ਫੁੱਟ ਪਾਣੀ ਆ ਕਿ ਲੁੱਕ ਪੈ ਰਹੀ ਆ, ਤਾਂ ਇਸ ਵੇਲੇ ਕਿ ਖਤਰਾ ਪੂਰਾ। 6 ਇੰਚ ਕਿੱਦਾਂ ਬੰਦਾ ਰੁਕੂਗਾ ਇਹਦੇ ਵਿੱਚ ਡਿੱਗਣ ਤੋਂ, ਕਿੱਦਾਂ ਰੁਕ ਸਕਦਾ ਵਾ? ਕਿ ਇਹ ਇੰਨਾ ਇੱਥੇ ਖਤਰਾ ਵਾ ਡਿੱਗਣ ਨੂੰ। ਇਹ ਗੜ੍ਹਸ਼ੰਕਰ ਤੋਂ ਲੈ ਕੇ ਆਦਮਪੁਰ ਤੱਕ ਅੱਗੇ ਇੱਥੇ ਮਿੱਟੀ ਲੱਗੀ ਹੁੰਦੀ ਸੀ ਨਹਿਰ ਤੇ 3-3, 4-4 ਫੁੱਟ ਦਾ।
ਖਤਰਾ ਖਤਰਾ ਹੈ।
ਸਾਡਾ ਏਰੀਆ ਨੂੰ ਡੋਲਾ ਸਾਦਾ ਵਾ, ਜਾਣੀ ਕਿ ਕੋਈ ਲਾਈਨਿੰਗ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਮਿੱਟੀ ਦੀ ਹੋਣੀ ਚਾਹੀਦੀ ਆ, ਘੱਟੋ ਘੱਟ 3-3, 4-4 ਫੁੱਟ ਹੋਣੀ ਚਾਹੀਦੀ ਆ। ਕੋਈ ਗੱਡੀ ਵਗੈਰਾ ਇਹਦੇ ਵਿੱਚ ਨਾ ਡਿੱਗੇ, ਕੀਮਤੀ ਜਾਨਾਂ ਜਾਂਦੀਆਂ ਲੱਗਦੀਆਂ ਕਿ ਉਹਦਾ ਕੋਈ ਫਾਇਦਾ ਨਹੀਂ। ਬਾਅਦ ਵਿੱਚ ਕਿਸੇ ਨੂੰ ਲੱਖ ਰੁਪਇਆ ਦੇ ਦਿਓ, 10 ਲੱਖ ਦੇ ਦਿਓ, 20 ਲੱਖ ਦੇ ਦਿਓ, ਕੋਈ ਕੁਛ, ਕੋਈ ਕੁਛ, ਉਹਦਾ ਕੋਈ ਫਾਇਦਾ ਨਹੀਂ। ਅਸੀਂ ਸਰਕਾਰ ਤੋਂ ਆਪਣੇ ਚੈਨਲ ਰਾਹੀਂ ਮੰਗ ਕਰਦੇ ਹਾਂ, ਇਲਾਕੇ ਦੀ ਇਹੀ ਮੰਗ ਆ ਕਿ ਇਹ ਜਿੱਦਾਂ ਤੁਸੀਂ ਬਹੁਤ ਗੰਦੀ ਸੜਕ ਤੇ ਲੁੱਕ ਬਣਾ ਕੇ ਬੜੀ ਵਧੀਆ ਬਣਾ ਰਹੇ ਆ, ਹੁਣ ਇਸੇ ਤਰ੍ਹਾਂ ਇਹਦੇ ਉੱਤੇ ਮਿੱਟੀ ਵੀ ਪਾਈ ਜਾਵੇ, ਡੋਲਾ ਬੰਨ੍ਹਿਆ ਜਾਵੇ ਤੇ ਆਮ ਜਨਤਾ ਨੂੰ ਸੁਰੱਖਿਅਤ ਕੀਤਾ ਜਾਵੇ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਤੋਂ ਹੀ। ਮੇਰਾ ਮੋਬਾਈਲ ਨੰਬਰ ਹੈਗਾ 9855719816।
9855719816। ਇੱਦਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਨੂੰ ਮੋਬਾਈਲ ਤੇ ਕੰਟੈਕਟ ਕਰੋ ਕਿ ਸਾਡੀ ਟੀਮ ਨਹਿਰ ਦੇ ਵਿੱਚੋਂ ਕੋਈ ਇਨਸਾਨ ਡਿੱਗ ਪਵੇ, ਕੋਈ ਪਸ਼ੂ ਡਿੱਗ ਪਵੇ, ਇਹ ਬਾਹਰ ਕੱਢਣ ਦੇ ਵੀ ਕੰਮ ਕਰਦੇ ਆ। ਸਾਡੇ ਕੋਲ ਸਾਰੇ ਪ੍ਰਬੰਧ ਹੈਗੇ ਆ। ਸੋ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪਾਣੀ ਦਿਖਾ ਦੇ ਮਾੜਾ ਜਿਹਾ।
ਠੀਕ ਹੈ ਜੀ।
ਠੀਕ ਹੈ।